ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੀਡੀਓ ਨੂੰ ਪਹਿਲਾਂ ਵੀ ਦੇਖਿਆ ਸਾਡੀ ਨੂੰ, ਜਿਹ 'ਚ DT 28 ਦਾ tractor ਦਾ ਵੇਰਵਾ ਦਿਖਾਇਆ ਸੀਗਾ। ਇਹ ਤਿਆਰ ਹੋ ਰਿਹਾ, ਪਰ ਪਾਰਟਸ ਦੀ ਦਿੱਕਤ ਆਉਣ ਕਰਕੇ ਇਹ ਤਿਆਰ ਨਹੀਂ ਹੋ ਰਿਹਾ। ਪਰ ਉਹਦੇ ਨਾਲ ਨਾਲ ਇੱਕ DT 28 ਵਰਗਾ ਸੇਮ ਡੀਲ ਡੋਲ ਵਰਗਾ tractor ਹੈ ਖੜਾ। ਇਹ ਮੈਸੀ ਆਉਂਦਾ ਸੀਗਾ ਜੀ 285। ਉਹ ਦੇਖੋ ਫਰਗੂਸਨ, ਇੰਗਲੈਂਡ ਦਾ tractor ਹੈ, ਸਾਰਾ ਬਣਿਆ ਹੋਇਆ। ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਨੌਲੇਜ ਦਿੰਨੇ ਆ ਜੀ। ਸਭ ਤੋਂ ਪਹਿਲਾਂ ਆਪਾਂ ਇੰਜਣ ਵਾਲੇ ਪਾਸੇ ਜਾਂਦੇ ਆ ਜੀ। ਇਹ 'ਚ ਚਾਰ ਸਿਲੰਡਰ ਇੰਜਣ ਹੈ ਜੀ, ਨੋਜ਼ਲਾਂ ਵਾਲਾ, ਤੇ ਰੋਟਰੀ ਪੰਪ ਲੱਗਿਆ ਹੋਇਆ ਇੰਗਲੈਂਡ ਦਾ। ਮੈਂ ਤੁਹਾਨੂੰ ਉਰੇ ਦਿਖਾਨਾ, ਇੰਗਲੈਂਡ ਦਾ ਮਾਰਕਾ ਵੀ ਸੀ। ਸੈਲਫ ਦੇਖੋ, ਇਹ ਇੰਡੀਅਨ ਸੈਲਫ ਹੈ, ਮਿਲਦਾ ਨਹੀਂ ਸੀਗਾ ਸਮਾਨ। ਰੇਡੀਏਟਰ ਤੇ ਆਹ ਸਟੀਅਰਿੰਗ ਦਾ ਸਿਸਟਮ ਦੇਖੋ ਜੀ, ਕਿੰਨਾ ਵਧੀਆ ਤਰੀਕੇ ਨਾਲ ਪਾਵਰ ਸਟੀਅਰਿੰਗ ਮਾ ਮੁੜਦਾ ਜੀ। ਇੱਥੋਂ ਰਾਡ ਗਈ ਹੈ, ਰਾਡ ਜਾ ਕੇ ਤੇ ਆਹ ਥੱਲੇ ਟਾਈ ਰਾਡ ਐਂਡ ਪਿਆ ਹੋਇਆ, ਲਿੰਕ ਰਾਡ ਪਈ ਹੋਈ ਹੈ। ਤੇ ਇੱਧਰ ਇੱਕ ਸ਼ਾਫਟ ਹੈ, ਉਹਦੇ ਨਾਲ ਅਟੈਚ ਕਰਿਆ ਹੋਇਆ, ਮੂਹਰੇ ਹੁੱਕ ਲੱਗੀ ਹੋਈ ਹੈ। 1970 ਮਾਡਲ tractor ਹੈ ਜੀ ਇਹ। ਤਕਨੀਕ ਦੇਖ ਲਓ, ਇਹ 1970 ਦੇ ਵਿੱਚ ਵੀ ਤੇਲ ਬ੍ਰੇਕਾਂ ਆ ਗਈਆਂ ਸੀਗੀਆਂ tractor ਦੇ। ਤੇ ਆਹ ਕੂਹਣੀਆਂ ਦੇਖ ਸਕਦੇ ਹੋ ਲਿਫਟ ਦੀਆਂ, ਕਿੰਨੀਆਂ ਹੈਵੀ ਡਿਊਟੀ ਆ। ਮਰਗਾੜ ਇਹਨੂੰ 1035 ਜਿਹੜਾ ਪੁਰਾਣਾ ਮਾਡਲ ਆਉਂਦਾ ਸੀਗਾ, ਉਹਦੇ ਵਰਗੇ ਹੀ ਆ, ਯਾਨੀ ਕਿ ਬੰਦਾ ਇੱਕੇ ਬਹਿ ਸਕਦਾ ਸੀਟ ਤੇ। ਬਾਕੀ ਬਹੁਤ ਹੀ ਹੈਵੀ ਡਿਊਟੀ ਸਮਾਨ ਲੱਗਿਆ ਹੋਇਆ। ਜਿਵੇਂ ਆਹ ਲੈਵਲਿੰਗ ਅਸੈਂਬਲੀ ਦੇਖ ਲਓ ਕਿੰਨੀ ਹੈਵੀ ਹੈ, ਉੱਤੋਂ 2-3 ਇੰਚੀ ਮੋਟੀ ਹੈ। ਤੇ ਥੱਲੇ ਵਾਲੀਆਂ ਲੋਅਰ ਲਿੰਕਾਂ ਵੀ, ਹੁੱਕ ਵੀ ਇਹਨੂੰ ਸਪੈਸ਼ਲ ਹੈ ਜੀ। ਇੱਧਰ ਹੀ ਲੈਵਲਿੰਗ ਅਸੈਂਬਲੀ। ਬਾਕੀ ਟਾਇਰ ਆ DT 28 ਖੜਾ ਜੀ ਵਿੱਚ, ਟਾਇਰ ਸੇਮ ਹੈ। ਟਾਇਰ ਦਿਖਾਉਂਦੇ ਆ, 13 6 38 ਦੇ ਟਾਇਰ ਹੈ ਜੀ। ਤੇ ਆ GT 28 ਦੇ ਵੀ 13 6 38 ਦੇ ਟਾਇਰ ਹੈ ਤੇ ਇਹਦੇ ਵੀ 13 6 38 ਦੇ ਟਾਇਰ ਹੈ। ਐਕਸਲਾਂ ਦਾ ਸਾਈਜ਼ ਆਹ ਦੇਖੋ, ਇੰਨੇ ਹਾਲਤ 'ਚ ਹੈ। ਫੁੱਟ ਰੈਸਟ ਆ ਜਿਹੜੇ ਅੱਜ ਲਵਾਉਂਦੇ ਆ ਪੈਰ ਰੱਖਣ ਲਈ ਫੁੱਟ ਰੈਸਟ, ਉਹ ਵੀ। ਆ ਕਲੱਚ ਪੈਡਲ ਹੈ, ਇਹ ਡਬਲ ਕਲੱਚ ਸੀਗਾ 1970 ਦੇ ਵਿੱਚ। ਲਿੰਕਾਂ ਦੇ ਫਿਲਟਰ ਇਹਦਾ ਆਹ ਪੈਂਦਾ ਇੱਥੇ ਵੀ, ਮਗਰੈਲ ਵਾਲਾ ਫਿਲਟਰ ਹੈ।
ਆ ਮੇਡ ਇਨ ਇੰਗਲੈਂਡ।
ਮਾਰਕਾ ਦਿਖਾਉਂਦੇ ਆ ਤੁਹਾਨੂੰ।
ਮੇਡ ਇਨ ਇੰਗਲੈਂਡ ਦਾ।
ਆਹ ਦੇਖੋ ਜੀ, ਮੇਡ ਇਨ ਇੰਗਲੈਂਡ ਫਿਲਟਰ ਤੇ ਵੀ ਲਿਖਿਆ। ਇਹ ਇਹਦੀ ਜਿਹੜੀ ਆ ਨਾਲ ਦੀ ਆ, ਆਹ ਤਾਂ ਨਹੀਂ ਨਾਲ ਦੀ?
ਕਿਆ ਸੈਲਫ ਨਾਲ ਦੀ ਹੈ ਇਹਦੀ।
ਸੈਲਫ ਨਾਲ ਦੀ ਵਾ। ਲੁਕਸ ਕੰਪਨੀ ਦੀ ਆ?
ਲੁਕਸ ਦੀ ਹੈ।
ਤੁਸੀਂ ਕੀ ਮੋਡੀਫਿਕੇਸ਼ਨ ਕੀਤਾ ਫਿਰ ਇਹ ਚ?
ਇਹਦਾ ਰਿਪੇਅਰ ਕਰਿਆ ਸਾਰਾ ਇੰਜਣ ਦਾ। ਸਮਾਨ ਬੜਾ ਔਖਾ ਇਕੱਠਾ ਹੋਇਆ ਇਹਦਾ ਤੇ ਅਗਲੇ ਹਿੱਸੇ ਦਾ, ਬਾਕੀ ਕਲੱਚ ਵਗੈਰਾ ਦਾ।
ਅੱਛਾ, ਕਿੱਥੋਂ ਆਇਆ ਇਹ?
ਘੱਗੇ ਤੋਂ ਲਿਆਇਆ ਬੰਦਾ, ਚੰਡੀਗੜ੍ਹ ਦਾ ਬੰਦਾ ਜੀ।
ਰੰਗ ਰੁੰਗ ਵੀ ਕਰਨਾ?
ਹਾਂ, ਪੇਂਟ ਹੋਣਾ, ਹੁਣ ਪੇਂਟ ਤੇ ਹੀ ਜਾਣਾ। ਇਹ ਹੈ 165 ਹੈ ਜੀ। ਆਹ ਹੈ ਜੀ, ਇਹ ਮਾਰਕਾ ਲੱਗਿਆ ਵਾ। ਆਹ ਦੇਖੋ, BHM 165 ਹੈ।
BHM 165 tractor ਹੈ, ਨਾਂ ਦੇ ਨਾਲ ਆਉਂਦਾ ਸੀਗਾ। ਸਟੀਅਰਿੰਗ ਵੀਲ, ਸੀਟ ਦੇਖ ਸਕਦੇ ਹੋ ਤੁਹਾਨੂੰ। ਮੁਰਲੇ ਰਿਮ ਦੇਖ ਲਓ, ਜੌਨ ਡੀਅਰ ਟਰੈਕਟਰ ਨਾਲੋਂ ਵੀ ਉੱਚੇ ਆ। ਬਾਕੀ CAV filter ਲੱਗੇ ਹੋਏ ਆ ਦੋਵੇਂ ਪਾਸੇ। ਸਲੈਂਸਰ, ਆਹ ਸਲੈਂਸਰ ਵੀ ਨਾਲ ਦਾ ਹੈ ਜੀ। ਤੇ ਆਹ ਦੇਖੋ ਜੀ, ਅਲਟਰਨੇਟਰ ਛੋਟਾ ਜਿਹਾ, ਬਿਲਕੁਲ ਛੋਟਾ ਜਿਹਾ। ਇਹ ਆ ਗਏ ਬ੍ਰੇਕਾਂ ਵਾਲੇ ਪੈਡਲ, ਕਿਉਂਕਿ ਬ੍ਰੇਕ ਪੈਡਲ ਛੋਟੇ ਛੋਟੇ ਆ। ਆਹ ਲੱਗਿਆ ਹੋਇਆ ਫੁੱਟਰੈਸਟ। ਬ੍ਰੇਕਾਂ, ਤੇਲ ਬ੍ਰੇਕਾਂ ਹੋਣ ਕਰਕੇ ਸ਼ਾਇਦ ਇੱਕ ਦੋ ਵਾਰੀ ਹੀ ਖੁੱਲੀਆਂ। ਚਾਰ ਗੇਅਰ ਹੈ ਜੀ ਤੇ ਆਹ ਹੈਂਡ ਬ੍ਰੇਕ ਹੈ, ਇਹ ਲਿਫਟ ਵਾਲਾ ਸਿਸਟਮ ਹੈ। ਬਾਕੀ ਰੇਅਰ ਹੈ ਜੀ, ਟਰੈਕਟਰ ਮਿਲਦੇ ਬਹੁਤ ਘੱਟ ਹੈ ਇਹ। ਵੀਡੀਓ ਤੁਹਾਨੂੰ ਜੇ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਧੰਨਵਾਦ।